ਕਹਿੰਦੇ ਇਹ ਵੀ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਕਿ ਇੱਕੋ ਜਥੇਦਾਰ ਦੀ ਦੋ ਵਾਰੀ ਤਾਜਪੋਸ਼ੀ ਹੋਈ ਹੋਵੇ, ਪਰ ਦੋ ਵਾਰ ਤਾਜਪੋਸ਼ੀ ਹੋਣ ਤੋਂ ਬਾਵਜੂਦ ਵੀ ਕੁਝ ਧਿਰਾਂ ਨੇ ਉਹਨਾਂ ਨੂੰ ਜਥੇਦਾਰ ਨਹੀਂ ਮਿਲਿਆ ਮੰਨਿਆ, ਜਿਸ ਦੇ ਵਿੱਚ ਅਜਨਾਲਾ ਹੁਣੀ ਵੀ ਨੇ, ਉਹਨਾਂ ਨੇ ਵੀ ਸਖਤ ਵਿਰੋਧ ਕੀਤਾ। ਕਿਵੇਂ ਦੇਖਦੇ ਹੋ ਇਸ ਸਥਿਤੀ ਨੂੰ?
ਸਿੱਖ ਸੰਸਥਾਵਾਂ ਦਾ ਵਿਰੋਧ ਕਰ ਹੀ ਰਹੇ ਹਾਂ, ਖਾਸ ਤੌਰ ਤੇ ਜਿਹੜਾ ਨਵਾਂ akalidal ਹੈ ਜਿਹਦੀ ਅਗਵਾਈ ਗਿਆਨੀ ਹਰਪ੍ਰੀਤ ਸਿੰਘ ਹੁਣੀ ਕਰ ਰਿਹਾ, ਉਹਨਾਂ ਦੀ ਲੀਡਰਸ਼ਿਪ ਵੱਲੋਂ, ਜਥੇਦਾਰ ਵਡਾਲਾ ਵੱਲੋਂ। ਪਰ ਇਹਦੇ ਬਾਵਜੂਦ ਜਥੇਦਾਰ ਗੜਗੱਜ ਦੀ ਨਿਯੁਕਤੀ ਅੱਜ ਵੀ ਇਸ ਗੱਲ ਦੇ ਬਾਵਜੂਦ ਕਿ ਉਹਨਾਂ ਦਾ ਮਾਨ ਸਨਮਾਨ ਹੋ ਗਿਆ, ਅਜੇ ਵੀ ਵਿਵਾਦਾਂ 'ਚ ਘਿਰੇ ਹੋਏ।
ਇੱਕ ਮਾਂ ਪਿਓ ਨੇ ਆਪਣਾ ਬੱਚਾ ਵੇਚਤਾ, ਜਿਹੜਾ ਕਿ ਮਹਿਜ਼ ਇੱਕ ਲੱਖ ਅੱਸੀ ਹਜ਼ਾਰ ਰੁਪਏ ਦੇ ਵਿੱਚ ਵੇਚਿਆ ਗਿਆ, ਤੇ ਕਾਰਨ ਨਿਕਲਿਆ ਕਿ ਉਹਨਾਂ ਨੂੰ ਨਸ਼ੇ ਦੀ ਲਤ ਲੱਗੀ ਹੋਈ ਸੀ। ਨਸ਼ੇ ਦੀ ਲਤ ਨੂੰ ਪੂਰਾ ਕਰਨ ਦੇ ਲਈ ਪੈਸਾ ਜਿਹੜਾ ਉਹ ਬੱਚੇ ਨੂੰ ਵੇਚ ਕੇ ਕਮਾਇਆ ਗਿਆ।
ਜੀ।
ਕਿਵੇਂ ਦੇਖਦੇ ਹੋ ਇਸ ਘਟਨਾ ਨੂੰ?
ਇੱਕ ਜੋੜੇ ਨੇ ਆਪਣੇ ਬੇਟੇ ਨੂੰ ਵੇਚਿਆ ਨਸ਼ੇ ਦੀ ਖਾਤਰ, ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਪੰਜਾਬ ਕਿੱਡੀ ਵੱਡੀ ਤਰਾਸਦੀ ਦੇ ਵਿੱਚ ਦੀ ਨਿਕਲਿਆ। ਜੋੜੇ ਨੇ ਬੱਚਾ ਨਹੀਂ ਵੇਚਿਆ, ਪੰਜਾਬ ਦੀ ਮਾਂ ਨੇ ਬੱਚਾ ਵੇਚਿਆ ਤੇ ਔਰ ਪੰਜਾਬ ਦੀ ਤਰਾਸਦੀ ਇਸ ਤੋਂ ਵੱਡੀ ਹੋ ਨਹੀਂ ਸਕਦੀ ਕਿ ਪੰਜਾਬ ਦੀ ਕਿਸੇ ਮਾਂ ਨੂੰ ਆਪਣੀ ਨਸ਼ੇ ਦੀ ਲਤ ਪੂਰੀ ਕਰਨ ਲਈ ਆਪਣੇ ਦਿਲ ਦਾ ਜਿਗਰ ਦਾ ਟੋਟਾ ਜਿਹੜਾ ਵੇਚਣਾ ਪਏ।
ਹੂੰ ਹੁਣ ਜਿਹੜੀ ਅਗਲੀ ਆ ਰਹੀ ਆਪਣੇ ਹਾੜੀ ਹੈ, ਉਸ ਨੂੰ ਲੈ ਕੇ ਬੜੀਆਂ ਸਮੱਸਿਆਵਾਂ ਨੇ, ਕਿਉਂਕਿ ਕਣਕ ਤਾਂ ਚਲੋ ਬਿਜਾਈ ਚੱਲ ਹੀ ਪਈ ਹੈ, ਪਰ ਖਾਦ ਨੂੰ ਲੈ ਕੇ, ਡੀਏਪੀ ਖਾਦ ਨੂੰ ਲੈ ਕੇ ਜਿਹੜੀ ਮੁਸ਼ਕਲ ਹੈ ਉਹ ਪਿਛਲੇ ਸਾਲ ਵੀ ਬਣੀ ਸੀ, ਇਸ ਸਾਲ ਵੀ ਜਿਉਂ ਦੀ ਤਿਉਂ ਬਣੀ ਹੋਈ ਹੈ। ਸੋ ਕਿਸਾਨ ਕਿਸੇ ਪਾਸਿਓਂ ਵੀ ਜੇ ਸਿੱਧੇ ਲਫ਼ਜ਼ਾਂ 'ਚ ਕਹੀਏ ਤਾਂ ਸੌਖੇ ਹੁੰਦੇ ਵਿਖਾਈ ਨਹੀਂ ਦੇ ਰਹੇ। ਜੀ।
ਦੀ ਬਿਜਾਈ ਲਈ ਡੀਏਪੀ ਖਾਦ ਚਾਹੀਦੀ ਹੈ, ਜਿਹੜੀਆਂ ਖਾਦਾਂ ਚਾਹੀਦੀਆਂ ਉਹ ਤਾਂ ਪਹਿਲਾਂ ਹੀ ਪਤਾ ਹੈ, ਫਿਰ ਕਿਉਂ ਹਰ ਵਾਰ ਕਿਸਾਨ ਦੇ ਨਾਲ ਇੱਦਾਂ ਬੇਰੁਖੀ ਦਾ ਵਤੀਰਾ ਕੀਤਾ ਜਾਂਦਾ?
ਬਿਲਕੁਲ।
ਤੇ ਕਿਸੇ ਨੇ ਕਿਹਾ ਕਿ ਡੀਏਪੀ ਖਾਦ ਨਹੀਂ ਮਿਲਦੀ, ਕਾਰਵਾਈ ਕਰੀ ਜਾਵੇ ਵਪਾਰੀਆਂ ਦੇ ਉੱਤੇ ਜਾਂ ਸਰਕਾਰ ਦੇ ਉੱਤੇ? ਹਾਂ, ਚਾਰ ਜਗ੍ਹਾ ਤੇ ਪਰਾਲੀ ਨੂੰ ਅੱਗਾਂ ਲੱਗ ਜਾਣ ਤਾਂ ਉੱਥੇ ਕਹਿੰਦੇ ਕਿ ਕੇਸ ਦਰਜ ਕਰ ਲਓ, ਬੜੀ ਵੱਡੀ ਜਾਤੀ ਕਰ।
ਜੀ ਜੀ
ਤੇ ਹੁਣ ਕਣਕ ਦੀ ਬਿਜਾਈ ਕਿੱਦਾਂ ਕਰੇ ਕਿਸਾਨ, ਇਹਦਾ ਜਵਾਬ ਕੌਣ ਦੇਵੇਗਾ?
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਗੱਲਬਾਤ ਹੈ ਜਿਹੜੀ ਉਹ ਅੱਜ ਕੁਝ ਅਹਿਮ ਵਿਸ਼ਿਆਂ ਦੇ ਉੱਪਰ ਕਰਾਂਗੇ, ਕਿਉਂਕਿ ਜਥੇਦਾਰ ਕੁਲਦੀਪ ਸਿੰਘ ਗੜਗੱਜ ਜਦੋਂ ਤੋਂ ਜਥੇਦਾਰ ਬਣੇ ਨੇ ਉਦੋਂ ਤੋਂ ਕੰਟਰੋਵਰਸੀਆਂ ਦਾ ਹਿੱਸਾ ਬਹੁਤ ਰਹੇ ਨੇ। ਹੁਣ ਅੱਜ ਉਹਨਾਂ ਦੀ ਮੁੜ ਤੋਂ ਤਾਜਪੋਸ਼ੀ ਕੀਤੀ ਗਈ, ਤਾਂ ਇਸ ਤਾਜਪੋਸ਼ੀ ਦੇ ਦੌਰਾਨ ਵੀ ਜਿੱਥੇ ਸਮਰਥਨ ਮਿਲ ਰਿਹਾ ਤਾਂ ਉੱਥੇ ਹੀ ਵਿਰੋਧ ਵੀ ਹੋ ਰਿਹਾ ਹੈ। ਇਸ ਵਿਸ਼ੇ ਦੇ ਉੱਪਰ ਗੱਲਬਾਤ ਕਰਾਂਗੇ। ਗੱਲਬਾਤ ਕਰਾਂਗੇ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜੋ ਸ਼ਹੀਦੀ ਸ਼ਤਾਬਦੀ ਉਸ ਨੂੰ ਲੈ ਕੇ ਸਮਾਗਮ ਸ਼ੁਰੂ ਹੋ ਚੁੱਕੇ ਨੇ ਤੇ ਉਧਰ ਕਲਯੁੱਗ ਅਜਿਹਾ ਹੈ ਕਿ ਆਪਣੇ ਹੀ ਬੱਚੇ ਨੂੰ ਮਾਪਿਓ ਨੇ ਵੇਚ ਦਿੱਤਾ ਹੈ ਤੇ ਵੇਚਿਆ ਨਸ਼ੇ ਦੇ ਬਦਲੇ। ਗੱਲਬਾਤ ਅਜਿਹੇ ਵਿਸ਼ਿਆਂ ਤੇ ਕਰਾਂਗੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
ਪ੍ਰਭ ਮਿਹਰਬਾਨੀ, ਦਰਸ਼ਕਾਂ ਨੂੰ ਵੀ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ।
ਜੀ।
ਅਹਿਮ ਮਾਮਲੇ ਜਿਨ੍ਹਾਂ ਤੁਸੀਂ ਜ਼ਿਕਰ ਕਰ ਰਹੇ ਹੋ, ਲਓ ਸਵਾਲ।
ਜੀ ਸਿੱਧੂ ਸਾਹਿਬ, ਜਦੋਂ ਕੁਲਦੀਪ ਸਿੰਘ ਗੜਗੱਜ ਨੇ ਜਿਹੜੇ ਉਹ ਜਥੇਦਾਰ ਸਾਹਿਬ ਬਣਦੇ ਨੇ, ਉਦੋਂ ਤੋਂ ਕੰਟਰੋਵਰਸੀ ਸ਼ੁਰੂ ਹੋ ਜਾਂਦੀ ਹੈ। ਕੰਟਰੋਵਰਸੀ ਨਿਬੜੀ ਨਹੀਂ ਹੈ ਹਾਲੇ ਵੀ। ਬੇਸ਼ੱਕ ਤਾਜਪੋਸ਼ੀ ਅੱਜ ਹੋ ਗਈ ਹੈ, ਕਹਿੰਦੇ ਇਹ ਵੀ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਕਿ ਇੱਕੋ ਜਥੇਦਾਰ ਦੀ ਦੋ ਵਾਰੀ ਤਾਜਪੋਸ਼ੀ ਹੋਈ ਹੋਵੇ, ਪਰ ਦੋ ਵਾਰ ਤਾਜਪੋਸ਼ੀ ਹੋਣ ਤੋਂ ਬਾਵਜੂਦ ਵੀ ਕੁਝ ਧਿਰਾਂ ਨੇ ਉਹਨਾਂ ਨੂੰ ਜਥੇਦਾਰ ਨਹੀਂ ਮਿਲਿਆ ਮੰਨਿਆ, ਜਿਸ ਦੇ ਵਿੱਚ ਅਜਨਾਲਾ ਹੁਣੀ ਵੀ ਨੇ, ਉਹਨਾਂ ਨੇ ਵੀ ਸਖਤ ਵਿਰੋਧ ਕੀਤਾ। ਕਿਵੇਂ ਦੇਖਦੇ ਹੋ ਇਸ ਸਥਿਤੀ ਨੂੰ? ਕਿਉਂਕਿ ਇੱਕ ਪਾਸੇ ਸੰਗਤ ਹੈ ਜਿਹੜੀ ਸਿੱਖ ਸੰਗਤ, ਉਹ ਅਕਾਲ ਤਖਤ ਦੇ ਜਥੇਦਾਰ ਸਾਹਿਬ ਵੱਲ ਵੇਖ ਰਹੀ ਹੈ ਤੇ ਦੂਜੇ ਪਾਸੇ ਅੱਧੀ ਸਿੱਖ ਸੰਗਤ ਹੈ ਜਿਹੜੀ ਉਸੇ ਜਥੇਦਾਰ ਸਾਹਿਬ ਦਾ ਵਿਰੋਧ ਕਰ ਰਹੀ ਹੈ।
ਜੀ, ਅਹਿਮ ਮਾਮਲਾ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ, ਦੇਖੋ ਜਿਸ ਤੱਕ ਅਕਾਲ ਤਖਤ ਸਾਹਿਬ ਦਾ ਆਪਾਂ ਜ਼ਿਕਰ ਕਰਦੇ ਹਾਂ, ਦੁਨੀਆ ਭਰ 'ਚ ਬੈਠਾ ਸਿੱਖ ਭਾਈਚਾਰਾ ਅਕਾਲ ਤਖਤ ਸਾਹਿਬ ਅੱਗੇ ਨਤਮਸਤਕ ਹੁੰਦਾ ਹੈ। ਹਮੇਸ਼ਾ ਸਾਰੇ ਆਖਦੇ ਆ ਅਕਾਲ ਤਖਤ ਮਹਾਨ ਹੈ, ਸਿੱਖ ਕੌਮ ਦੀ ਸ਼ਾਨ ਹੈ।
ਸ਼ਾਨ ਜੀ।
ਇਹ ਤਾਂ ਹੈ ਹੀ ਹੈ, ਸਿੱਖ ਕੌਮ ਦੀ ਸ਼ਾਨ ਹੈ, ਪਰ ਉਹ ਸ਼ਾਨ ਦੀ ਜਿਹੜੀ ਸੇਵਾ ਸੰਭਾਲ ਦਾ ਮਾਮਲਾ ਹੈ, ਵਿਵਾਦ ਉਸ ਨੂੰ ਲੈ ਕੇ ਉੱਠ ਰਿਹਾ। ਦੇਖੋ, ਜਥੇਦਾਰ ਗੜਗੱਜ ਨੂੰ ਪਹਿਲਾਂ ਜਿਸ ਤਰੀਕੇ ਦੇ ਨਾਲ ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਬਣਾਇਆ ਗਿਆ, ਉਹ ਕਹਿੰਦੇ ਬੜੀ ਜਲਦਬਾਜ਼ੀ 'ਚ, ਇਹ ਕਹਿੰਦੇ ਕਿ ਤਾਰਿਆਂ ਦੀ ਛਾਵੇਂ ਬਣਾ ਦਿੱਤਾ ਗਿਆ, ਸਾਰੀਆਂ ਜਥੇਬੰਦੀਆਂ ਨੂੰ ਸੱਦਾ ਨਹੀਂ ਦਿੱਤਾ ਗਿਆ, ਜਿਹੜੀਆਂ ਰਵਾਇਤਾਂ ਹੁੰਦੀਆਂ ਰਵਾਇਤਾਂ ਮੁਤਾਬਕ ਉਹ ਰਸਮ ਮੰਨੀ ਨਹੀਂ ਗਈ ਤੇ ਬਹੁਤ ਸਾਰੀਆਂ ਸਿੱਖ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ ਇਹਦਾ ਵਿਰੋਧ ਕਰਦੀਆਂ ਸੀ।
ਹੂੰ
ਆਪਾਂ ਸਾਰੇ ਜਾਣਦੇ ਹਾਂ ਕਿ ਇਹੋ ਜਿਹੇ ਬੜੇ ਨਾ ਖੁਸ਼ਗਵਾਰ ਮੌਕੇ ਵੀ ਆਏ ਕਿ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਸਮਾਗਮ ਹੋਵੇ, ਉੱਥੋਂ ਸਨਮਾਨ ਕੀਤਾ ਜਾਣਾ ਹੋਵੇ ਸਿੱਖ ਸ਼ਖਸੀਅਤਾਂ ਦਾ, ਤੇ ਉੱਥੋਂ ਕਈਆਂ ਵੱਲੋਂ ਇਨਕਾਰ ਕਰ ਦਿੱਤਾ ਜਾਵੇ ਕਿ ਅਸੀਂ ਤਾਂ ਜੀ ਗੜਗੱਜ ਸਾਹਿਬ ਤੋਂ ਸਨਮਾਨ ਨਹੀਂ ਲੈਣਾ, ਤੇ ਫੇਰ ਜਿਹੜਾ ਹੈਗਾ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਅੱਗੇ ਆਉਣਾ ਪਏ ਤੇ ਉਹ ਆ ਕੇ ਸਨਮਾਨ ਕਰਨ। ਇਹੋ ਜਿਹੀਆਂ ਸਥਿਤੀਆਂ 'ਚੋਂ ਦੀ ਲੰਘਣਾ ਪਿਆ ਸਿੱਖ ਪੰਥ ਨੂੰ, ਸਿੱਖ ਸੰਸਥਾਵਾਂ ਨੂੰ। ਇਹ ਸਾਰੇ ਕਰਦੇ ਚੱਲਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਨਵੇਂ ਸਿਰੇ ਤੋਂ ਉਪਰਾਲਾ ਕੀਤਾ ਗਿਆ ਕਿ ਜਥੇਦਾਰ ਗੜਗੱਜ ਜਿਹੜਾ ਹੈਗਾ ਉਹਨਾਂ ਦੇ ਮਾਨ ਸਨਮਾਨ ਦੇ ਵਿੱਚ ਸਮਾਗਮ ਰੱਖਿਆ ਗਿਆ ਕਿ ਸਾਰੀਆਂ ਪੰਥਕ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ ਉਹਨਾਂ ਨੂੰ ਸਨਮਾਨਿਤ ਕਰਨਗੀਆਂ ਔਰ ਮਾਨਤਾ ਦੇਣਗੀਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਉਪਰਾਲਾ ਹੈ, ਇਹ ਅੱਜ ਜਿਹੜਾ ਸਮਾਗਮ ਬਹੁਤ ਵੱਡੀ ਪੱਧਰ ਤੇ ਜਿਹੜਾ ਉਹਨਾਂ ਵੱਲੋਂ ਚਿਤਵਿਆ ਗਿਆ, ਰੱਖਿਆ ਗਿਆ, ਉਹ ਸਮਾਗਮ ਰੱਖਿਆ ਗਿਆ ਅਨੰਦਪੁਰ ਸਾਹਿਬ।
ਜੀ
ਅਨੰਦਪੁਰ ਸਾਹਿਬ ਦਾ ਸਮਾਗਮ ਤਾਂ ਠੀਕ ਹੈ ਕਿ ਉਹਨਾਂ ਵੱਲੋਂ ਰੱਖਿਆ ਗਿਆ।
ਹੂੰ
ਇਸ ਮੌਕੇ ਤੇ ਜਿੱਥੇ ਤੱਕ ਸਵਾਲ ਹੈ ਸਿੱਖ ਕੁਝ ਜਥੇਬੰਦੀਆਂ ਦਾ, ਨਿਹੰਗ ਸਿੱਖ ਸੰਸਥਾਵਾਂ ਦਾ, ਉਹਨਾਂ ਵੱਲੋਂ ਤਾਂ ਸਨਮਾਨ ਕੀਤਾ ਗਿਆ, ਪਰ ਦੂਜੇ ਪਾਸੇ ਜਦੋਂ ਆਪਾਂ ਅੱਜ ਦੀ ਗੱਲ ਕਰਦੇ ਹਾਂ ਤਾਂ ਕਈ ਸਿੱਖ ਜਥੇਬੰਦੀਆਂ ਜਿਨ੍ਹਾਂ ਵੱਲੋਂ ਅਜੇ ਵੀ ਵਿਰੋਧ ਕੀਤਾ ਜਾ ਰਿਹਾ। ਵਿਰੋਧ ਕਿਉਂ ਕੀਤਾ ਜਾ ਰਿਹਾ? ਜਿੱਦਾਂ ਤੁਸੀਂ ਜ਼ਿਕਰ ਹੀ ਕੀਤਾ ਹੈ ਕਿ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਕਿ ਕਿਸੇ ਜਥੇਦਾਰ ਗੜਗੱਜ ਦਾ ਇੱਦਾਂ ਜਿਹੜਾ ਦੁਬਾਰਾ ਮਾਨ ਸਨਮਾਨ ਜਥੇਦਾਰ ਦੇ ਤੌਰ ਤੇ ਕੀਤਾ ਗਿਆ।
ਜੀ
ਜਾਣੀ ਇੱਕ ਵਾਰੀ ਜਿਹੜੇ ਜਥੇਦਾਰ ਆਪਣਾ ਥਾਪੇ ਗਏ, ਉਹ ਤੋਂ ਬਾਅਦ ਦੂਜੀ ਵਾਰੀ ਇਹ ਜਾਣੀ ਇਸ ਤਰ੍ਹਾਂ ਦਾ ਸਮਾਗਮ ਰਚਿਆ ਜਾ ਰਿਹਾ। ਕੋਈ ਸਿੱਖ ਸੰਸਥਾਵਾਂ ਦਾ ਵਿਰੋਧ ਕਰ ਹੀ ਰਹੀਆਂ, ਖਾਸ ਤੌਰ ਤੇ ਜਿਹੜਾ ਨਵਾਂ akalidal ਹੈ ਜਿਹਦੀ ਅਗਵਾਈ ਗਿਆਨੀ ਹਰਪ੍ਰੀਤ ਸਿੰਘ ਹੁਣੀ ਕਰ ਰਿਹਾ, ਉਹਨਾਂ ਦੀ ਲੀਡਰਸ਼ਿਪ ਵੱਲੋਂ, ਜਥੇਦਾਰ ਵਡਾਲਾ ਵੱਲੋਂ। ਹੁਣ ਮੈਂ ਇਸ ਤੋਂ ਪਹਿਲਾਂ ਸੁਣ ਰਿਹਾ ਸੀ ਜਿਹੜੇ ਉਸ ਧੜੇ ਦੇ ਮੁੱਖ ਸਪੋਕਸਪਰਸਨ ਹੈ ਕਰਨੈਲ ਸਿੰਘ ਪੀਰ ਮੁਹੰਮਦ, ਉਹ ਕਹਿ ਰਹੇ ਸੀ ਕਿ ਦੇਖੋ ਜਿਹੜਾ ਸ਼੍ਰੋਮਣੀ akalidal ਦੀ ਅਗਵਾਈ sukhbirbadal ਹੋਣੀ ਕਰ ਰਹੇ ਆ, ਉਹਨਾਂ ਵੱਲੋਂ ਅਜੇ ਤੱਕ ਕੋਈ ਸਬਕ ਨਹੀਂ ਸਿੱਖਿਆ ਗਿਆ। ਹਾਲਾਂਕਿ ਪਹਿਲੀਆਂ ਗਲਤੀਆਂ ਕਰਕੇ ਕਹਿੰਦੇ ਉਹਨਾਂ ਵੱਲੋਂ ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੋ ਕੇ ਤਨਖਾਹਾਂ ਲਵਾਈ ਗਈਆਂ, ਭੁੱਲ ਬਖਸ਼ਾਈ ਗਈ, ਪਰ ਅਜੇ ਵੀ ਆਪਣੀਆਂ ਗਲਤੀਆਂ ਤੋਂ ਬਾਜ਼ ਨਹੀਂ ਆ ਰਹੇ। ਕਹਿੰਦੇ ਕਦੇ ਹੋਇਆ ਇੱਕ ਜਥੇਦਾਰ ਦੀ ਨਿਯੁਕਤੀ ਹੋਵੇ ਤੇ ਦੁਬਾਰਾ ਉਸ ਨੂੰ ਫੇਰ ਜਿਹੜਾ ਹੈਗਾ ਮਾਨ ਸਨਮਾਨ ਨਾਲ ਉਸ ਅਹੁਦੇ ਤੇ ਬਿਠਾਇਆ ਜਾਵੇ? ਕਹਿੰਦੇ ਜਦੋਂ ਪ੍ਰਵਾਨ ਹੀ ਨਹੀਂ ਕਰਦਾ ਸਿੱਖ ਪੰਥ ਦਾ, ਫਿਰ ਕਿਉਂ ਇਸ ਤਰ੍ਹਾਂ ਦਾ ਮਾਮਲਾ?
ਜੀ
ਉਹ ਕਹਿੰਦੇ ਵੀ ਬਹੁਤ ਵੱਡਾ ਬੱਜਰ ਗੁਨਾਹ ਸਮਝਿਆ ਜਾ ਰਿਹਾ ਜੋ ਜਥੇਦਾਰ ਗੜਗੱਜ ਦੀ ਅੱਜ ਨਿਯੁਕਤੀ ਇਸ ਢੰਗ ਨਾਲ ਕੀਤੀ ਗਈ ਹੈ। ਸੋ ਇਸ ਕਰਕੇ ਬਹੁਤ ਸਾਰੇ ਜਿਨ੍ਹਾਂ ਨੂੰ ਇਹ ਪ੍ਰਵਾਨ ਹੀ ਨਹੀਂ ਮਾਮਲਾ।
ਜੀ ਜੀ
ਦੂਜੇ ਪਾਸੇ ਇਹ ਵੀ ਹੈ ਕਿ ਤਿੰਨ ਨਵੰਬਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਨਰਲ ਹਾਊਸ ਆ ਰਿਹਾ। ਜਨਰਲ ਹਾਊਸ ਤੋਂ ਪਹਿਲਾਂ ਪਹਿਲਾਂ ਐਸਜੀਪੀਸੀ ਚਾਹੁੰਦੀ ਸੀ ਕਿ ਸਾਰਾ ਜਿਹੜਾ ਪ੍ਰਬੰਧ ਹੈ ਜਥੇਦਾਰ ਸਾਹਿਬ ਦਾ ਉਹ ਮੁਕੰਮਲ ਹੋ ਜੇ, ਤਾਂ ਕਿ ਉੱਥੇ ਉਹਨਾਂ ਨੇ ਵੀ ਹਾਜ਼ਰ ਹੋਣਾ ਹੈ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਆਪਣੀ ਇੱਕ ਭੂਮਿਕਾ ਹੁੰਦੀ ਹੈ।
ਹੂੰ
ਸੋ ਤਿੰਨ ਨਵੰਬਰ ਤੋਂ ਪਹਿਲਾਂ ਪਹਿਲਾਂ ਸਾਰਾ ਕੁਝ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਇਹਦੇ ਬਾਵਜੂਦ ਜਥੇਦਾਰ ਗੜਗੱਜ ਦੀ ਨਿਯੁਕਤੀ ਅੱਜ ਵੀ ਇਸ ਗੱਲ ਦੇ ਬਾਵਜੂਦ ਕਿ ਉਹਨਾਂ ਦਾ ਮਾਨ ਸਨਮਾਨ ਹੋ ਗਿਆ, ਅਜੇ ਵੀ ਵਿਵਾਦਾਂ 'ਚ ਘਿਰੇ ਹੋਏ ਨਜ਼ਰ ਆ ਰਹੇ ਹੈ।
ਜੀ
ਦੇਖਿਆ ਜਾਏਗਾ ਕਿ ਆਉਣ ਵਾਲੇ ਦਿਨਾਂ 'ਚ ਕੀ ਪੂਰੀਆਂ ਸਿੱਖ ਸੰਸਥਾਵਾਂ ਪ੍ਰਵਾਨ ਕਰਦੀਆਂ। ਕਈ ਸਿੱਖ ਜਥੇਬੰਦੀਆਂ ਕਹਿ ਕੇ ਆਪਾਂ ਅੱਗੇ ਗੱਲ ਕਰ ਸਕਦੇ ਹਾਂ, ਉਹ ਇਹ ਸਵਾਲ ਉਠਾ ਰਹੀਆਂ ਕਿ ਸਮੁੱਚਾ ਸਿੱਖ ਪੰਥ ਇੱਕ ਥਾਂ ਤੇ ਇਕੱਠਾ ਹੋ ਕੇ ਸਾਂਝੇ ਤੌਰ ਤੇ ਫੈਸਲਾ ਕਿਉਂ ਨਹੀਂ ਲੈਂਦਾ, ਇਹਦੇ ਤੇ ਰਾਜਨੀਤੀ ਕਿਉਂ ਹੋ ਰਹੀ ਹੈ?
ਹੂੰ ਬਿਲਕੁਲ ਹੂੰ
ਆਪਾਂ ਇੱਕ ਦਿਨ ਪਹਿਲਾਂ ਵੀ ਇਸ ਮੁੱਦੇ ਤੇ ਗੱਲ ਕਰ ਰਹੇ ਸੀ, ਜਿੱਦਾਂ ਆਪਾਂ ਕਹਿ ਰਹੇ ਸੀ ਭਾਈ ਰਾਜੋਆਣਾ, ਉਹਨਾਂ ਨੇ ਅਕਾਲ ਤਖਤ ਨੂੰ ਅਪੀਲ ਕੀਤੀ ਕਿ ਮੇਰੇ ਬਾਰੇ ਫੈਸਲਾ ਲਓ।
ਜੀ
ਆਪਾਂ ਕੱਲ੍ਹ ਵੀ ਇਹੀ ਗੱਲ ਕਹੀ ਸੀ, ਫੈਸਲਾ ਤਾਂ ਲੈਣਗੇ, ਫੈਸਲਾ ਤਾਂ ਤਾਂ ਹੀ ਹੈ ਜੇ ਅੱਗੇ ਉਹਨਾਂ ਦਾ ਕਿਹਾ ਸਿੱਖ ਪੰਥ ਨੂੰ ਪ੍ਰਵਾਨ।
ਮੰਨਿਆ ਜਾਏਗਾ।
ਸੋ ਇਹ ਜਿਹੜਾ ਆਪਸ ਵਿੱਚ ਦਫੇੜ ਹੈ ਇਹ ਖਤਮ ਕਰਨ ਦੀ ਲੋੜ ਹੈ, ਤਾਂ ਹੀ ਪ੍ਰਵਾਨਗੀਆਂ ਮੰਨੀਆਂ ਜਾ ਸਕਦੀਆਂ।
ਜੀ ਜੀ
ਜੀ
ਜੀ ਸਿੱਧੂ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਉਹ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਤਿੰਨ ਸੌ ਪੰਜਾਹਵੀਂ ਸ਼ਹੀਦੀ ਸ਼ਤਾਬਦੀ ਦਾ ਕਰਾਂਗੇ। ਆਪਾਂ ਜਾਣਦੇ ਹਾਂ ਦੁਨੀਆ ਭਰ ਦੇ ਵਿੱਚ ਇਸ ਸੰਬੰਧਿਤ ਸਮਾਗਮ ਨੇ ਜਿਹੜੇ ਉਹ ਕਰਵਾਏ ਜਾ ਰਹੇ ਨੇ। ਪੰਜਾਬ ਸਰਕਾਰ ਵੱਖਰੇ ਤੌਰ ਤੇ ਸਮਾਗਮ ਕਰਵਾ ਰਹੀ ਹੈ, ਜਿਸ ਦੀ ਸ਼ੁਰੂਆਤ ਅੱਜ ਦਿੱਲੀ ਤੋਂ ਹੋ ਗਈ ਹੈ। aamadmiparty ਦੀ ਸਮੂਹ ਲੀਡਰਸ਼ਿਪ ਹੈ ਜਿਹੜੀ ਉੱਥੇ ਮੌਜੂਦ ਰਹੀ। ਸੋ ਇਸ ਤੇ ਵੀ ਲਗਾਤਾਰ ਕੰਟਰੋਵਰਸੀ ਹੋਈ ਕਿ ਦਿੱਲੀ ਦੇ ਨਾਲ ਰਲ ਕੇ ਮਨਾਉਣਾ ਚਾਹੀਦਾ ਹੈ, ਐਸਜੀਪੀਸੀ ਕਹਿੰਦੀ ਪੰਜਾਬ ਸਰਕਾਰ ਨੂੰ ਸਾਡੇ ਨਾਲ ਰਲ ਕੇ ਮਨਾਉਣਾ ਚਾਹੀਦਾ ਹੈ। ਸੋ ਬੜੇ ਤਰ੍ਹਾਂ ਦੇ ਦੋਫਾੜ ਇਸ ਸਮਾਗਮ ਨੂੰ ਲੈ ਕੇ ਵੀ ਬਣੇ ਹੋਏ ਨੇ, ਸਿਆਸਤ ਜਾਰੀ ਹੈ, ਪਰ ਸ਼ੁਰੂਆਤ ਹੋ ਚੁੱਕੀ ਹੈ। ਕਿਵੇਂ ਦੇਖਦੇ ਹੋ ਇਸ ਨੂੰ?
ਆਪਾਂ ਦੇਖੋ ਗੱਲ ਕਰ ਰਹੇ ਹਾਂ, ਜਿਸ ਮੁੱਦੇ ਦਾ ਜ਼ਿਕਰ ਕਰ ਰਹੇ ਹਾਂ ਉਹ ਹੈਗਾ ਕਿ ਮੁੱਖ ਮੰਤਰੀ ਭਗਵੰਤ ਮਾਨ ਸਰਕਾਰ ਨੇ ਫੈਸਲਾ ਲਿਆ, ਅਹਿਮ ਫੈਸਲਾ ਲਿਆ, ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਦਿਹਾੜਾ ਅਨੰਦਪੁਰ ਸਾਹਿਬ ਮਨਾਇਆ ਜਾਏਗਾ ਔਰ ਸਰਕਾਰ ਵੱਲੋਂ ਵੱਡੀ ਪੱਧਰ ਤੇ ਸਮਾਗਮ ਕੀਤੇ ਜਾਣਗੇ, ਨਗਰ ਕੀਰਤਨ ਹੋਣਗੇ, ਵਿੱਦਿਅਕ ਸੰਸਥਾਵਾਂ ਚਾਹੇ ਯੂਨੀਵਰਸਿਟੀ ਹੋਣ, ਕਾਲਜ ਹੋਣ, ਉੱਥੇ ਸਾਰੇ ਸੈਮੀਨਾਰ ਕਰਵਾਏ ਜਾਣਗੇ ਔਰ ਗੁਰੂ ਸਾਹਿਬਾਨ ਦੀ ਜਿਹੜੀ ਸਿੱਖਿਆ, ਉਹਨਾਂ ਦੀ ਜਿਹੜੀ ਵਿਚਾਰਧਾਰਾ ਹੈ, ਉਸ ਨੂੰ ਅੱਗੇ ਤੋਰਿਆ ਜਾਏਗਾ।
ਹੂੰ
ਅੱਜ ਦੇ ਆਪਾਂ ਸਮਾਗਮ ਦੀ ਗੱਲ ਕਰਦੇ ਹਾਂ ਤਾਂ ਦਿੱਲੀ ਦੇ ਅੰਦਰ ਗੁਰਦੁਆਰਾ ਸੀਸਗੰਜ ਜਿਹੜਾ ਹੈ ਸਮਾਗਮ ਰੱਖਿਆ ਗਿਆ, ਯਾਨੀ ਕਿਹਾ ਜਾ ਸਕਦਾ ਹੈ ਕਿ ਅੱਜ ਸਾਰੀ ਕੈਬਨਿਟ, ਮੁੱਖ ਮੰਤਰੀ ਭਗਵੰਤ ਮਾਨ, aamadmiparty ਸੁਪਰੀਮੋ ਅਰਵਿੰਦ kejriwal ਇਸ ਸਮਾਗਮ ਦੀ ਸ਼ਮੂਲੀਅਤ 'ਚ ਉੱਥੇ ਉਹਨਾਂ ਨੇ ਆਪਣੀਆਂ ਹਾਜ਼ਰੀਆਂ ਭਰੀਆਂ, ਹਾਜ਼ਰ ਹੋਏ ਔਰ ਇੱਕ ਸੁਨੇਹਾ ਦਿੱਤਾ ਹੈ ਕਿ ਵੀ ਅੱਜ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲੇ ਜਿਹੜੇ ਸ਼ਤਾਬਦੀ ਦਿਹਾੜਾ ਉਹਦੇ ਨਾਲ ਸੰਬੰਧਿਤ ਸਮਾਗਮ ਹੈ, ਉਹਨਾਂ ਦੀ ਸ਼ੁਰੂਆਤ ਹੋ ਗਈ ਹੈ ਇੱਕ ਕੌਮੀ ਪੱਧਰ ਤੇ, ਕਿਉਂਕਿ ਦਿੱਲੀ 'ਚ ਸਮਾਗਮ ਗੁਰਦੁਆਰਾ ਸੀਸਗੰਜ ਦਾ ਆਪਣੇ ਤੌਰ ਤੇ ਇਤਿਹਾਸਕ ਮਹੱਤਤਾ ਉਹ ਤਾਂ ਹੈ ਹੀ ਹੈ, ਪਰ ਦਿੱਲੀ 'ਚ ਸਮਾਗਮ ਕਰਕੇ ਪੰਜਾਬ ਸਰਕਾਰ ਨੇ ਕੌਮੀ ਪੱਧਰ ਤੇ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹ ਸਾਲਾ ਸ਼ਹਾਦਤ ਦਿਹਾੜਾ, ਉਹਨਾਂ ਦੇ ਜਿਹੜੇ ਸਮਾਗਮ ਹੈ ਉਹ ਆਰੰਭ ਹੋ ਗਿਆ।
ਜੀ
ਸ਼ਾਮ ਨੂੰ ਦਿੱਲੀ ਦੇ ਵਿੱਚ ਇੱਕ ਵੱਡਾ ਨਗਰ ਕੀਰਤਨ ਵੀ ਰੱਖਿਆ ਗਿਆ। ਉਸ ਤੋਂ ਬਾਅਦ ਪੰਜਾਬ 'ਚ ਅਗਲੇ ਦਿਨਾਂ 'ਚ ਵੱਡੇ ਪ੍ਰੋਗਰਾਮ ਵੱਖ-ਵੱਖ ਥਾਵਾਂ ਤੇ ਹੋਣਗੇ, ਸੈਮੀਨਾਰ ਹੋਣਗੇ, ਗੋਸ਼ਟੀਆਂ ਹੋਣਗੀਆਂ, ਧਾਰਮਿਕ ਸਮਾਗਮ ਕਰਵਾਏ ਜਾਣਗੇ। ਸੋ ਅੱਜ ਇਹਨਾਂ ਪ੍ਰੋਗਰਾਮਾਂ ਦੀ ਸ਼ੁਰੂਆਤ ਹੈ ਜਿਹੜੀ ਦਿੱਲੀ ਤੋਂ ਹੋ ਗਈ ਹੈ। ਜੀ
ਜੀ ਸਿੱਧੂ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਉਹ ਕਰਾਂਗੇ। ਮਾਨਸਾ ਦੇ ਵਿੱਚ ਇੱਕ ਅਜਿਹੀ ਘਟਨਾ ਸਾਹਮਣੇ ਆਈ ਹੈ ਜਿਸ ਨੇ ਸ਼ਰਮਸਾਰ ਕਰ ਦਿੱਤਾ ਹੈ। ਪਹਿਲਾਂ ਕਹਿੰਦੇ ਸੀ ਕਿ ਪੁੱਤ ਕਪੁੱਤ ਹੋ ਸਕਦਾ ਹੈ, ਮਾਪੇ ਕੁਮਾਪੇ ਨਹੀਂ ਹੋ ਸਕਦੇ, ਪਰ ਇਹ ਘਟਨਾ ਅੱਜ ਦੇ ਸਮੇਂ ਦੇ ਵਿੱਚ ਜਿਹੜੀ ਇਹ ਇੱਕ ਸਲੋਗਨ ਬਣਿਆ ਹੋਇਆ, ਕਹਾਵਤ ਹੈ, ਇਹ ਵੀ ਝੂਠੀ ਪੈਂਦੀ ਨਜ਼ਰ ਆ ਰਹੀ ਹੈ। ਮਾਨਸਾ ਦੇ ਵਿੱਚ ਇੱਕ ਮਾਂ-ਪਿਓ ਨੇ ਆਪਣਾ ਬੱਚਾ ਵੇਚਤਾ, ਜਿਹੜਾ ਕਿ ਮਹਿਜ਼ ਇੱਕ ਲੱਖ ਅੱਸੀ ਹਜ਼ਾਰ ਰੁਪਏ ਦੇ ਵਿੱਚ ਵੇਚਿਆ ਗਿਆ, ਤੇ ਕਾਰਨ ਨਿਕਲਿਆ ਕਿ ਉਹਨਾਂ ਨੂੰ ਨਸ਼ੇ ਦੀ ਲਤ ਲੱਗੀ ਹੋਈ ਸੀ। ਨਸ਼ੇ ਦੀ ਲਤ ਨੂੰ ਪੂਰਾ ਕਰਨ ਦੇ ਲਈ ਪੈਸਾ ਜਿਹੜਾ ਉਹ ਬੱਚੇ ਨੂੰ ਵੇਚ ਕੇ ਕਮਾਇਆ ਗਿਆ।
ਜੀ
ਕਿਵੇਂ ਦੇਖਦੇ ਹੋ ਇਸ ਘਟਨਾ ਨੂੰ?
ਦੇਖੋ, ਪੰਜਾਬ ਲਈ ਬਹੁਤ ਹੀ ਸ਼ਰਮਸਾਰ ਮਾਮਲਾ ਜਿਹਦਾ ਤੁਸੀਂ ਜ਼ਿਕਰ ਕਰ ਰਹੇ ਹੋ।
ਜੀ
ਇੱਕ ਜੋੜੀ ਵੱਲੋਂ ਆਪਣੇ ਬੱਚੇ ਨੂੰ ਵੇਚਿਆ ਜਾਣਾ ਇਸ ਲਈ ਕਿ ਨਸ਼ੇ ਦੀ ਲਤ, ਜਿੱਦਾਂ ਤੁਸੀਂ ਜ਼ਿਕਰ ਕੀਤਾ, ਨਸ਼ੇ ਦੀ ਜਿਹੜੀ ਹੋੜ ਹੈ ਉਹਨੂੰ ਪੂਰਾ ਕਰਨ ਦੇ ਲਈ। ਉਹ ਦੇਖੋ, ਮਾਲਵਾ ਨਾਲ ਸੰਬੰਧਿਤ ਬੁਢਲਾਡਾ ਦਾ ਜਿਹੜਾ ਖੇਤਰ ਹੈ, ਜਿੱਥੋਂ ਦਾ ਇੱਕ ਪਿੰਡ ਹੈ, ਜੇ ਜੋੜੀ ਨੇ ਆਪਣਾ ਬੱਚਾ ਵੇਚਿਆ, ਇੱਕ ਤਾਂ ਇਹ ਸੁਨੇਹਾ ਜਾਂਦਾ ਹੈ ਕਿ ਦੇਖੋ ਪੰਜਾਬ ਅੰਦਰ ਕਿਸ ਤਰ੍ਹਾਂ ਦੀ ਸਥਿਤੀ ਹੋ ਗਈ ਹੈ ਕਿ ਮਾਵਾਂ ਨੂੰ ਜਾਂ ਮਾਂ-ਬਾਪ ਨੂੰ ਜਿਹੜੇ ਨਸ਼ੇ 'ਚ ਲਿਪਤ ਹੋ ਗਏ ਆ, ਆਪਣੇ ਪੁੱਤ ਵੇਚਣੇ ਪੈ ਰਹੇ ਆ। ਖੈਰ ਐਸੀ ਗੱਲ ਨਹੀਂ, ਪਹਿਲਾਂ ਵੀ ਗੁਰਬਤ ਦੇ ਵਿੱਚ ਕਈ ਵਾਰੀ ਲੋਕਾਂ ਨੇ ਆਪਣੇ ਪੁੱਤ ਵੇਚੇ ਹੋਣਗੇ, ਇਹ ਨਹੀਂ ਕਿਹਾ ਜਾ ਸਕਦਾ। ਪਰ ਜਿਹੜਾ ਇੱਕ ਵੱਡਾ ਨਾਅਰਾ ਦੇਖੋ, ਮੁੱਖ ਮੰਤਰੀ bhagwantmann ਲਗਾਤਾਰ ਇਹ ਕਹਿ ਰਿਹਾ ਕਿ ਯੁੱਧ ਨਸ਼ਿਆਂ ਵਿਰੁੱਧ। ਪਹਿਲੀਆਂ ਸਰਕਾਰਾਂ ਆਪਣੇ ਤੌਰ ਤੇ ਦਾਅਵੇ ਕਰਦੀਆਂ ਰਹੀਆਂ, ਕੈਪਟਨ ਅਮਰਿੰਦਰ ਚਲੇ ਗਏ ਦਾਅਵੇ ਕਰਦਿਆਂ ਕਰਦਿਆਂ, ਹੁਣ ਜਿਹੜਾ ਹੈਗਾ ਵਾਰ ਪ੍ਰਤੀਵਾਰ ਨਸ਼ਿਆਂ ਦੇ ਮੁੱਦੇ ਨੂੰ ਲੈ ਕੇ। ਪਰ ਇੱਕੋ ਐਗਜ਼ਾਮਪਲ ਹੈ ਬੁਢਲਾਡਾ ਖੇਤਰ ਦੇ ਵਿੱਚ, ਜਿਸ ਕਦਰ ਇੱਕ ਜੋੜੇ ਨੇ ਆਪਣੇ ਬੇਟੇ ਨੂੰ ਵੇਚਿਆ ਨਸ਼ੇ ਦੀ ਖਾਤਰ, ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਪੰਜਾਬ ਕਿੱਡੀ ਵੱਡੀ ਤਰਾਸਦੀ ਦੇ ਵਿੱਚ ਦੀ ਨਿਕਲਿਆ। ਮੈਂ ਦਰਸ਼ਕਾਂ ਨਾਲ ਇਹ ਗੱਲ ਵੀ ਸਾਂਝੀ ਕਰਨੀ ਚਾਹਾਂਗਾ ਕਿ ਜੇ ਜੋੜੇ ਨੇ ਆਪਣਾ ਬੱਚਾ ਵੇਚਿਆ, ਉਹ ਤਾਂ ਦੇਖੋ ਕਿ ਉਹ ਉਹਨਾਂ 'ਚ ਜਿਹੜੀ ਮਦਰ ਹੈ, ਜਿਹੜੀ ਬੱਚੇ ਦੀ ਮਾਂ ਹੈ, ਉਹ ਪਹਿਲਵਾਨ ਰਹੀ ਹੈ, ਸੂਬਾਈ ਪੱਧਰ ਤੇ ਪਹਿਲਵਾਨੀ ਖੇਤਰ 'ਚ ਉਹਦਾ ਇੱਕ ਨਾਂ ਰਿਹਾ। ਸਥਿਤੀ ਇਹ ਬਣ ਗਈ ਹੈ ਕਿ ਪਹਿਲਵਾਨੀ ਛੱਡ ਕੇ ਨਸ਼ੇ ਦੇ ਖੇਤਰ ਦੋਨੇ ਹੀ ਜਿਹੜੇ ਬੱਚੇ ਦੀ ਮਾਂ ਹੈ ਤੇ ਬਾਪ ਹੈ, ਉਹਨਾਂ ਨੇ ਲਵ ਮੈਰਿਜ ਕਰਵਾਈ, ਜਾਣੀ ਆਪਣੀ ਮਰਜ਼ੀ ਨਾਲ ਵਿਆਹ ਕਰਵਾਇਆ। ਆਮ ਤੌਰ ਤੇ ਸਾਡੇ ਸਮਾਜ 'ਚ ਕਿਹਾ ਜਾਂਦਾ ਜੀ ਕਈ ਵਾਰੀ ਜਿਹੜਾ ਪੁੱਤ ਆ ਨਸ਼ੇ 'ਚ ਲੱਗ ਜਾਂਦਾ ਹੈ ਤੇ ਨਸ਼ੇ ਤੋਂ ਛੁਡਾਉਣ ਲਈ ਕਿਸੇ ਲੜਕੀ ਦੀ ਜ਼ਿੰਦਗੀ ਵੀ ਬਰਬਾਦ ਕਰ ਦਿੱਤੀ ਜਾਂਦੀ ਹੈ ਕਿ ਵੀ ਸ਼ਾਇਦ ਵਿਆਹ ਹੋਣ ਤੋਂ ਬਾਅਦ ਲੜਕਾ ਠੀਕ ਹੋ ਜਾਏਗਾ।
ਜੀ
ਪਰ ਇੱਥੇ ਦੋਨਾਂ ਨੇ ਆਪਣੀ ਮਰਜ਼ੀ ਨਾਲ ਵਿਆਹ ਕਰਵਾਇਆ, ਦੋਨੇ ਚੰਗੇ ਜਿਹੜੇ ਹੈਗੇ ਆ, ਸਮਝਿਆ ਜਾ ਸਕਦਾ ਕਿ ਖੇਡਾਂ ਨਾਲ ਜੁੜੇ ਹੋਏ ਵਿਅਕਤੀ ਕਹਿ ਲਓ, ਯੁਵਾ ਚਿਹਰੇ ਕਹਿ ਲਓ, ਤੇ ਕਿਸ ਕਦਰ ਉਹਨਾਂ ਨੂੰ ਕਿਸ ਸਥਿਤੀ 'ਚ ਪਹੁੰਚ ਗਿਆ ਉਹ ਕਿ ਆਪਣਾ ਬੱਚਾ ਹੀ ਵੇਚਣਾ ਪਿਆ।
ਹੂੰ ਬਿਲਕੁਲ
ਮੈਨੂੰ ਇਹ ਲੱਗਦਾ ਹੈ ਕਿ ਇਹ ਜੋੜੇ ਨੇ ਬੱਚਾ ਨਹੀਂ ਵੇਚਿਆ, ਪੰਜਾਬ ਦੀ ਮਾਂ ਨੇ ਬੱਚਾ ਵੇਚਿਆ ਤੇ ਔਰ ਪੰਜਾਬ ਦੀ ਤਰਾਸਦੀ ਇਸ ਤੋਂ ਵੱਡੀ ਹੋ ਨਹੀਂ ਸਕਦੀ ਜੇ ਪੰਜਾਬ ਦੀ ਕਿਸੇ ਮਾਂ ਨੂੰ ਆਪਣੀ ਨਸ਼ੇ ਦੀ ਲਤ ਪੂਰੀ ਕਰਨ ਲਈ ਆਪਣੇ ਦਿਲ ਦਾ ਜਿਗਰ ਦਾ ਟੋਟਾ ਜਿਹੜਾ ਵੇਚਣਾ ਪਏ।
ਹੂੰ
ਜੀ
ਜੀ ਬਿਲਕੁਲ। ਸਿੱਧੂ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਉਹ ਤਰਨ ਤਾਰਨ ਜ਼ਿਮਨੀ ਚੋਣ ਦਾ ਕਰ ਲੈਂਦੇ ਆ, ਕਿਉਂਕਿ ਜ਼ਿਮਨੀ ਚੋਣ ਦੇ ਵਿੱਚ ਦਿਨ ਕੁਛ ਹੀ ਰਹਿ ਗਏ ਨੇ। ਅਜਿਹੇ ਦੇ ਵਿੱਚ ਪਾਰਟੀਆਂ ਵੱਲ ਤਾਂ ਸਭ ਦੀ ਨਿਗਾਹ, ਪਰ ਕੁੱਲ ਪੰਦਰਾਂ ਉਮੀਦਵਾਰ ਮੈਦਾਨ ਦੇ ਵਿੱਚ ਨੇ, ਜਿਨ੍ਹਾਂ ਦੇ ਵਿੱਚੋਂ ਚਾਰ ਤੋਂ ਪੰਜ ਨੇ ਜਿਹੜੇ ਉਹ ਰੈਕੋਗਨਾਈਜ਼ ਹੋ ਚੁੱਕੇ ਨੇ, ਜਿਹੜੇ ਕਿ ਪਾਰਟੀਆਂ ਦੇ ਵੱਲੋਂ ਲੜ ਰਹੇ ਨੇ, ਤੇ ਇੱਕ ਪੰਥਕ ਉਮੀਦਵਾਰ ਦੇ ਵਜੋਂ ਉੱਭਰਿਆ ਨੌਜਵਾਨ ਹੈ।
ਜੀ
ਪਰ ਇਸ ਤੋਂ ਇਲਾਵਾ ਹੋਰ ਵੀ ਬੜੇ ਨੌਜਵਾਨ ਨੇ ਜਿਹੜੇ ਬੀਬੀਆਂ ਨੇ ਉਹ ਮੈਦਾਨ ਦੇ ਵਿੱਚ ਨੇ। ਕੁੱਲ ਵੀਹ ਨਾਮਜ਼ਦਗੀਆਂ ਆਈਆਂ ਸੀ, ਪੰਦਰਾਂ ਨੂੰ ਕਹਿ ਲਓ ਕਿ ਨਾਮਜ਼ਦਗੀਆਂ ਵੀਹ ਦੇ ਵਿੱਚੋਂ ਪੰਦਰਾਂ ਨੂੰ ਜਿਹੜਾ ਹੈ ਉਹ ਇਲੈਕਸ਼ਨ ਕਮਿਸ਼ਨ ਨੇ ਕਲੀਅਰ ਕਰ ਦਿੱਤਾ ਕਿ ਲੜਨਗੇ ਚੋਣ। ਵੱਡੇ ਪੱਧਰ ਦੇ ਉੱਪਰ ਇੱਕ ਚੋਣ ਨੂੰ ਲੈ ਕੇ ਜਿਸ ਤਰ੍ਹਾਂ ਦੇ ਮੈਦਾਨ ਦੇ ਵਿੱਚ ਉਮੀਦਵਾਰ ਉਤਰੇ ਆਜ਼ਾਦ, ਪਰ ਇਸ ਸਮੇਂ ਕਿਸ ਤਰ੍ਹਾਂ ਦੀ ਸਥਿਤੀ ਤੁਸੀਂ ਮੰਨਦੇ ਹੋ ਤਰਨਤਾਰਨ ਦੇ ਵਿੱਚ ਕਿ ਆਜ਼ਾਦ ਉਮੀਦਵਾਰਾਂ ਦੀ ਇਸ ਤਰ੍ਹਾਂ ਦੀ ਗਿਣਤੀ ਵਧਣ ਦਾ ਕੀ ਕਾਰਨ ਹੈ, ਉਹ ਵੀ ਇੱਕ ਸੀਟ ਦੇ ਲਈ, ਤੇ ਪਾਰਟੀਆਂ ਦੇ ਲਈ ਕਿਸ ਤਰ੍ਹਾਂ ਦੀ ਸਥਿਤੀ ਹੈ?
ਜੀ ਦੇਖੋ, ਜਦੋਂ ਤਰਨਤਾਰਨ ਦੀ ਚੋਣ ਦੀ ਆਪਾਂ ਗੱਲ ਕਰਦੇ ਹਾਂ, ਅਹਿਮ ਇਸ ਕਰਕੇ ਵੀ ਹੈ, ਮੰਨਿਆ ਜਾ ਰਿਹਾ ਹੈ ਕਿ ਸਤਾਈ ਦੀ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਇੱਕ ਵੱਡਾ ਇਮਤਿਹਾਨ ਹੈ ਰਾਜਸੀ ਪਾਰਟੀਆਂ ਲਈ।
ਹੂੰ
ਹਾਲਾਂਕਿ ਜਿੱਦਾਂ ਆਪਾਂ ਗੱਲ ਕਰ ਰਹੇ ਹਾਂ ਕਿ ਪੰਦਰਾਂ ਉਮੀਦਵਾਰ ਮੈਦਾਨ 'ਚ ਰਹਿ ਗਏ, ਕਈਆਂ ਦੇ ਨਾਮਜ਼ਦਗੀ ਪੱਤਰ ਵਾਪਸ ਹੋ ਗਏ, ਕਈਆਂ ਦੇ ਰੱਦ ਹੋ ਗਏ, ਪਰ ਇਹਨਾਂ ਸਾਰਿਆਂ 'ਚੋਂ ਵੀ ਚਾਹੇ ਆਜ਼ਾਦ ਉਮੀਦਵਾਰ ਵੀ ਖੜੇ ਆ, ਮੁੱਖ ਤੌਰ ਤੇ ਮੁਕਾਬਲਾ ਤਾਂ ਆਪਾਂ aamadmiparty ਦੇ ਉਮੀਦਵਾਰ, ਕਿਉਂਕਿ ਸੀਟ ਪਹਿਲਾਂ ਉਹਨਾਂ ਦੀ ਸੀ, ਉਹ ਤਾਂ ਹੈ ਹੀ ਹੈ। ਮੁੱਖ ਵਿਰੋਧੀ ਧਿਰ congress ਦੀ ਗੱਲ ਕਰ ਲਈਏ, ਸ਼੍ਰੋਮਣੀ akalidal ਦੀ ਗੱਲ ਕਰ ਲਈਏ, ਇਸੇ ਤਰੀਕੇ ਦੇ ਨਾਲ ਵਾਰਸ ਪੰਜਾਬ ਦੇ ਜਿਹੜਾ ਜਿਨ੍ਹਾਂ ਨੂੰ ਵੱਖ-ਵੱਖ ਸਿੱਖ ਜਥੇਬੰਦੀਆਂ, ਚਾਹੇ ਗਿਆਨੀ ਹਰਪ੍ਰੀਤ ਸਿੰਘ ਵਾਲਾ akalidal ਹੈ, ਚਾਹੇ ਹੋਰ ਸਿੱਖ ਜਥੇਬੰਦੀਆਂ, ਉਹ ਹਮਾਇਤ ਦੇ ਰਹੀਆਂ। ਇਹਨਾਂ ਤੋਂ ਇਲਾਵਾ ਜਿਹਦੀ ਅਗਵਾਈ akalidal ਦੀ sukhbirbadal ਹੋਣੀ ਕਰ ਰਹੇ ਆ, ਉਹ ਵੀ ਮੈਦਾਨ 'ਚ, ਤੇ ਭਾਰਤੀ ਜਨਤਾ ਪਾਰਟੀ ਨੇ ਵੀ ਆਪਣਾ ਨੁਮਾਇੰਦਾ ਖੜਾ ਕਰਿਆ। ਜਿੱਥੋਂ ਤੱਕ ਪੋਲੀਟੀਕਲ ਪਾਰਟੀਆਂ ਦੇ ਤਾਣੇ ਬਾਣੇ ਦਾ ਸਵਾਲ ਹੈ, ਦਾਅਵੇਦਾਰੀਆਂ ਸਾਰਿਆਂ ਦੀਆਂ ਆਪਣੋ ਆਪਣੀਆਂ, ਪਰ ਜੋ ਸਥਿਤੀ ਇਸ ਵੇਲੇ ਬਣਦੀ ਨਜ਼ਰ ਆ ਰਹੀ ਹੈ, aamadmiparty, congress ਤੇ ਕਿਹਾ ਜਾ ਰਿਹਾ ਕਿ ਵਾਰਸ ਪੰਜਾਬ ਜਿਹੜੇ ਉਮੀਦਵਾਰ ਹੈ।
ਬਿਲਕੁਲ। ਹੂੰ
ਮੈਂ ਤਰਨਤਾਰਨ ਦੇ ਇਲਾਕੇ ਦੇ ਕੇ ਵੋਟਰਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ। ਦੇਖੋ, ਮੁਕਾਬਲਾ ਤਾਂ ਮੁਕਾਬਲਾ ਹੀ ਹੁੰਦਾ, ਇਹਦੇ ਬਾਰੇ ਆਪਾਂ ਕੋਈ ਨਤੀਜਾ ਕੱਢਣਾ ਵੀ ਕਿ ਜਰਨਲਿਸਟ ਕੋਈ ਵਾਜਬ ਹੀ ਨਹੀਂ ਹੁੰਦਾ, ਦਿਨ ਵੀ ਇੰਨੇ ਪਏ ਆ।
ਜੀ।
ਪਰ ਇਹ ਕਿਹਾ ਜਾ ਸਕਦਾ ਰਵਾਇਤੀ ਤਰ੍ਹਾਂ ਦੇ ਮੁਕਾਬਲੇ 'ਚ ਜਦੋਂ ਵਾਰਸ ਪੰਜਾਬ ਦਾ ਜਿਹੜਾ ਉਮੀਦਵਾਰ ਹੈ ਉਹ ਵੀ ਮੁਕਾਬਲੇ 'ਚ ਆ ਕੇ ਖੜਾ ਹੋ ਗਿਆ, ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਤਰਨਤਾਰਨ ਦੇ ਲੋਕ ਕਿਸ ਤਰੀਕੇ ਨਾਲ ਸੋਚ ਰਹੇ, ਜਾਣੀ ਉੱਥੇ ਮੁਕਾਬਲਾ ਜੇ ਆਖਰ ਜਿਹੜਾ ਬਣਦਾ ਨਜ਼ਰ ਆ ਰਿਹਾ ਉਹ ਕੋਈ ਚੌ ਗੁਣਾ ਜਾਂ ਪੰਜ ਗੁਣਾ ਨਹੀਂ।
ਹੂੰ
ਘੱਟੋ ਘੱਟ ਜੇ ਆਪਾਂ ਬਿਲਕੁਲ ਸਧਾਰਨ ਢੰਗ ਨਾਲ ਵੀ ਗੱਲ ਕਰੀਏ, congress, ਆਪ ਤੇ ਜਿਹੜਾ ਪੰਥਕ ਧਿਰ ਦਾ ਨੁਮਾਇੰਦਾ ਹੈਗਾ ਜੇ ਅੰਮ੍ਰਿਤਪਾਲ ਤੇ ਉਹਨਾਂ ਦੇ ਸਾਥੀ ਜਿਨ੍ਹਾਂ ਨੇ ਮਦਦ ਕੀਤੀ, ਮਦਦ ਕਰ ਰਿਹਾ।
ਜੀ
ਸੋ ਇਸ ਤਰ੍ਹਾਂ ਦੀ ਸਥਿਤੀ ਤਰਨਤਾਰਨ ਇੱਕ ਵੱਖਰੀ ਕਿਸਮ ਦੀ ਤਸਵੀਰ ਪੇਸ਼ ਕਰ ਰਿਹਾ ਹੈ। ਜਿੱਦਾਂ ਤੁਸੀਂ ਜ਼ਿਕਰ ਕੀਤਾ, ਮੈਂ ਜ਼ਰੂਰ ਗੱਲ ਸਾਂਝੀ ਕਰਨੀ ਚਾਹਾਂਗਾ।
ਜੀ
ਜੇ ਉੱਥੇ ਤਰਨਤਾਰਨ 'ਚ ਤਿੰਨ ਤਰੀ ਮੁਕਾਬਲੇ ਹੁੰਦੇ ਆ, ਕੀ ਜੇ ਇਦਾਂ ਦੇ ਨਤੀਜੇ ਹੁੰਦੇ, ਦੇਖੋ ਸਵਾਲ ਇਹ ਨਹੀਂ ਹੈ ਕਿ ਕੌਣ ਜਿੱਤਦਾ ਕੌਣ ਹਾਰਦਾ। ਉਹ ਤਾਂ ਜਿੱਦਾਂ ਅਕਸਰ ਮੈਨੂੰ, ਮੈਂ ਜਦੋਂ ਰਿਪੋਰਟਿੰਗ ਸੀ, ਮੈਨੂੰ ਕਿਸੇ ਨੇ ਪੁੱਛਿਆ ਕਿ ਫਲਾਂ ਸੀਟ ਤੇ ਜਿੱਤੇਗਾ ਕੌਣ, ਮੈਂ ਕਿਹਾ ਜਿਹੜਾ ਸਭ ਤੋਂ ਵੱਧ ਵੋਟਾਂ ਲੈ ਜਾਏਗਾ ਉਹ ਜਿੱਤੇਗਾ। ਕਹਿੰਦੇ ਇਹ ਕੀ ਜਵਾਬ ਹੋਇਆ? ਮੈਂ ਕਿਹਾ ਜਵਾਬ ਹੀ ਇਹੀ ਹੈ, ਜਿੱਤੇਗਾ ਹੀ ਉਹੀ ਜਿਹੜਾ ਵੱਧ ਵੋਟਾਂ ਲੈ ਕੇ ਜਾਏਗਾ।
ਹੂੰ
ਸੋ ਜਿੱਤਣਾ ਤਾਂ ਇੱਕ ਨਹੀਂ ਹੈ, ਉਹ ਜਿੱਤੇਗਾ, ਪਰ ਦੂਜੇ ਨੰਬਰ ਤੇ ਕੌਣ ਹੁੰਦਾ, ਤੀਜੇ ਨੰਬਰ ਤੇ ਕੌਣ ਹੁੰਦਾ, ਇਹਦੀ ਬੜੀ ਅਹਿਮੀਅਤ ਹੈ। ਜੇ congress ਤੇ ਆਪ ਵੀ ਪਹਿਲੇ ਦੂਜੇ ਤੇ ਹੁੰਦੇ ਆ, ਅੰਮ੍ਰਿਤਪਾਲ ਦਾ ਉਮੀਦਵਾਰ ਤੀਜੇ ਤੇ ਹੁੰਦਾ, ਤਦ ਵੀ ਆਪਾਂ ਨੋਟਿਸ ਲੈਣਾ ਬਣਦਾ।
ਬਿਲਕੁਲ।
ਜੇ ਕਿਤੇ ਦੂਜੇ ਨੰਬਰ ਤੇ ਆਉਂਦਾ ਜਾਂ ਪਹਿਲੇ ਤੇ ਆਉਂਦਾ, ਇਹ ਤਾਂ ਪ੍ਰਸਿੱਧੀਆਂ ਦੱਸਣਗੀਆਂ।
ਪਰ ਇਹਦੇ ਨਾਲ ਇੱਕ ਅੰਦਾਜ਼ਾ ਜ਼ਰੂਰ ਲਾਇਆ ਜਾ ਸਕੇਗਾ ਤਰਨਤਾਰਨ ਦੀ ਵਿਧਾਨ ਸਭਾ ਚੋਣ ਤੋਂ ਬਾਅਦ ਕਿ ਪੰਜਾਬ ਦੀ ਜਿਹੜੀ ਆ ਰਹੀ ਵਿਧਾਨ ਸਭਾ ਦੀ ਆਮ ਚੋਣ ਹੈ ਸਤਾਈ ਦੀ, ਉਹ ਕਿਹੋ ਜਿਹਾ ਸੀਨ ਹੋ ਸਕਦਾ ਹੈ।
ਜੀ ਜੀ
ਇਹਦਾ ਚਿਹਰਾ ਜਿਹੜਾ, ਸ਼ੀਸ਼ਾ ਜਿਹੜਾ ਹੈਗਾ, ਉਹ ਤਰਨਤਾਰਨ ਦੀ ਚੋਣ ਵਿਖਾਏਗੀ ਪੰਜਾਬੀਆਂ ਨੂੰ।
ਜੀ ਸਿੱਧੂ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਉਹ ਕਰਾਂਗੇ ਕਿ ਪੰਜਾਬ ਵਿਧਾਨ ਸਭਾ ਦਾ ਇੱਕ ਅਨੋਖਾ ਸੈਸ਼ਨ ਹੈ ਜਿਹੜਾ ਉਹ ਇਸ ਵਾਰ ਹੋਣ ਜਾ ਰਿਹਾ, ਕਿਉਂਕਿ ਸਪੀਕਰ ਸਾਹਿਬ ਨੇ ਐਲਾਨ ਕਰ ਦਿੱਤਾ ਹੈ ਕਿ ਜਿਹੜੇ ਪੰਜਾਬ ਦੇ ਵਿਦਿਆਰਥੀ ਨੇ ਉਹਨਾਂ ਦੀ ਰੁਚੀ ਸਿਆਸਤ ਦੇ ਵੱਲ ਵਧਾਉਣ ਦੇ ਲਈ ਇੱਕ ਵੱਡਾ ਕਦਮ ਚੁੱਕਿਆ ਜਾ ਰਿਹਾ ਤੇ ਪੰਜਾਬ ਵਿਧਾਨ ਸਭਾ ਦਾ ਮੌਕ ਸੈਸ਼ਨ ਹੈ ਜਿਹੜਾ ਉਹ ਲਗਾਇਆ ਜਾ ਰਿਹਾ, ਜਿੱਥੇ ਵਿਦਿਆਰਥੀਆਂ ਨੂੰ ਸਿਆਸਤ ਬਾਰੇ ਕਾਫੀ ਕੁਝ ਦੱਸਿਆ ਜਾਏਗਾ।
ਜੀ ਜੀ
ਕਿਵੇਂ ਦੇਖਦੇ ਹੋ ਇਸ ਪਹਿਲੂ ਨੂੰ, ਕਿਉਂਕਿ ਵਿਦਿਆਰਥੀਆਂ ਨੂੰ ਕਾਫੀ ਕੁਝ ਸਕੂਲ 'ਚ ਸਿਖਾਇਆ ਜਾਂਦਾ ਹੈ ਤੇ ਹੁਣ ਸਿਆਸਤ ਵੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਵਿਦਿਆਰਥੀਆਂ ਨੂੰ ਸਿਖਾਈ ਜਾਵੇ?
ਬਹੁਤ ਦਿਲਚਸਪ ਸਵਾਲ ਹੈ ਇਹ। ਸਪੀਕਰ ਕਰਤਾਰ ਸਿੰਘ ਸੰਧਵਾਂ, ਮੈਂ ਉਹਨਾਂ ਨੂੰ ਲੰਬੇ ਸਮੇਂ ਤੋਂ ਜਾਣਦਾ ਹਾਂ। ਉਹ ਕਈ ਇਹੋ ਜਿਹੇ ਬਿਲਕੁਲ ਨਿਵੇਕਲੇ ਫੈਸਲੇ ਲੈਂਦੇ। ਪਹਿਲੀ ਗੱਲ ਤਾਂ ਅਨੰਦਪੁਰ ਸਾਹਿਬ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਸਜਾਉਣਾ, ਲਗਾਉਣਾ, ਉਹ ਆਪਣੇ ਆਪ 'ਚ ਬੜਾ ਵੱਡਾ ਨਿਵੇਕਲਾ ਫੈਸਲਾ ਹੈ। ਇਹ ਤੋਂ ਪਹਿਲਾਂ ਕਦੇ ਅੱਜ ਤੱਕ ਹੋਇਆ ਨਹੀਂ।
ਹੂੰ
ਹੁਣ ਜੇ ਆਪਾਂ ਅੱਜ ਦੀ ਗੱਲ ਕਰਦੇ ਹਾਂ ਤਾਂ ਸੰਧਵਾਂ ਸਾਹਿਬ ਨੇ ਆਪ ਬਿਆਨ ਜਾਰੀ ਕਰਕੇ ਗੱਲ ਕਹੀ ਹੈ ਕਿ ਉਹ ਜਿਹੜਾ ਛੱਬੀ ਨਵੰਬਰ ਦਾ ਦਿਨ ਤੈਅ ਕੀਤਾ ਗਿਆ, ਮੌਕ ਸੈਸ਼ਨ ਹੋਏਗਾ। ਔਰ ਦੇਖੋ ਕਿਸ ਤਰ੍ਹਾਂ ਕਹਿੰਦੇ ਵਿਦਿਆਰਥੀਆਂ ਨੂੰ ਰਾਜਨੀਤੀ ਦੀ ਜਾਣਕਾਰੀ ਦੇਣੀ ਹੈ। ਕਿੱਦਾਂ ਜਾਣਕਾਰੀ ਦੇਣੀ ਹੈ? ਇੱਕ ਸੌ ਸਤਾਰਾਂ ਵਿਧਾਨ ਸਭਾ ਦੇ ਹਲਕੇ ਹੈ, ਉਹ ਕਹਿੰਦੇ ਇੱਕ ਸੌ ਸਤਾਰਾਂ ਹੀ ਜਿਹੜਾ ਹੇਠਾਂ ਤੋਂ ਜ਼ਿਲ੍ਹਿਆਂ ਚੋਂ ਸਿੱਖਿਆ ਅਧਿਕਾਰੀਆਂ ਨੂੰ ਕਿਹਾ ਗਿਆ ਕਿ ਤੁਸੀਂ ਇੱਕ ਇੱਕ ਵਿਦਿਆਰਥੀ ਆਪਣੇ ਇਲਾਕੇ ਚੋਂ ਚੁਣ ਕੇ ਭੇਜੋ, ਜਿਹੜਾ ਤੁਹਾਡੇ ਕਿਹਾ ਜਾਏਗਾ ਕਿ ਹਲਕੇ ਦੀ ਨੁਮਾਇੰਦਗੀ ਕਰੇਗਾ।
ਹੂੰ
ਇਸੇ ਤਰੀਕੇ ਦੇ ਨਾਲ ਜਿਵੇਂ ਮੁੱਖ ਮੰਤਰੀ ਸੰਗਰੂਰ ਨਾਲ ਸੰਬੰਧ ਰੱਖਦੇ ਆ, ਤਾਂ ਸੰਗਰੂਰ ਜਾਂ ਉਸ ਹਲਕੇ ਦਾ ਜਿਹੜਾ ਵੀ ਵਿਦਿਆਰਥੀ ਆਏਗਾ ਉਹ ਮੁੱਖ ਮੰਤਰੀ ਦੀ ਨੁਮਾਇੰਦਗੀ ਕਰੇਗਾ। ਵਿਰੋਧੀ ਧਿਰ ਦੇਖੋ partapbajwa ਹੋਣੀ ਗੁਰਦਾਸਪੁਰ ਵੱਲ ਦੇ ਹੈ, ਮਝੈਲਾਂ ਦੇ ਇਲਾਕੇ ਚੋਂ ਹੈ।
ਜੀ।
ਸੋ ਵਿਰੋਧੀ ਧਿਰ ਦਾ ਆਗੂ ਵੀ ਜਿਹੜਾ ਵਿਦਿਆਰਥੀ ਬਣੇਗਾ ਔਰ ਬਣੇਗਾ ਜਿੱਥੋਂ ਦੇ partap Singh Bajwa ਉਸ ਇਲਾਕੇ ਚੋਂ ਆਏਗਾ।
ਜੀ ਜੀ
ਇਸੇ ਤਰੀਕੇ ਨਾਲ ਹੋਰ ਦੇਖੋ ਕੀ ਦਿਲਚਸਪ ਸਥਿਤੀ ਹੈ ਕਿ ਜਿੱਥੋਂ ਮਹਿਲਾਵਾਂ ਚੁਣੀਆਂ ਗਈਆਂ, ਮਹਿਲਾਵਾਂ ਇਸ ਜਿਹੜੀਆਂ ਵਿਧਾਨ ਸਭਾ 'ਚ ਮੈਂਬਰ ਹੈ, ਉੱਥੋਂ ਜਿਹੜੀਆਂ ਕੁੜੀਆਂ ਸਕੂਲਾਂ 'ਚ ਆਉਣਗੀਆਂ ਉਹ ਵੀ ਉਹਨਾਂ ਸੀਟਾਂ 'ਤੇ ਆਉਣਗੀਆਂ ਜਿੱਥੇ ਮਹਿਲਾਵਾਂ ਇਸ ਵੇਲੇ ਪ੍ਰਤੀਨਿਧਤਾ ਕਰ ਰਹੀਆਂ। ਇੱਦਾਂ ਹੀ ਅਨੁਸੂਚਿਤ ਜਾਤੀਆਂ ਦੀ ਗੱਲ ਕਰ ਲਈਏ, ਅਨੁਸੂਚਿਤ ਜਾਤੀਆਂ ਦੇ ਨੁਮਾਇੰਦਿਆਂ ਦੀ ਜਿਹੜੀਆਂ ਸੀਟਾਂ, ਉਹਨਾਂ ਸੀਟਾਂ 'ਤੇ ਵੀ ਉਹੀ ਵਿਦਿਆਰਥੀ ਆ ਕੇ ਬੈਠਣਗੇ। ਸੋ ਨਿਵੇਕਲੀ ਕਿਸਮ ਦਾ ਇੱਕ ਬਣਾਇਆ ਜਾ ਰਿਹਾ, ਇੱਕ ਚੰਗਾ ਮੈਂ ਸਮਝਦਾ ਚੰਗਾ ਇੱਕ ਤਜਰਬਾ ਹੈਗਾ, ਵਿਦਿਆਰਥੀਆਂ ਨੂੰ ਵੀ ਨਵੀਂ ਕਿਸਮ ਦੀ ਜਾਣਕਾਰੀ ਮਿਲੇਗੀ। ਨਹੀਂ ਤਾਂ ਅਕਸਰ ਕੀ ਮੈਂ ਦੇਖਦਾ ਕਿ ਕਈ ਵਾਰੀ ਜਿਹੜੇ ਵਿਦਿਆਰਥੀ ਆ ਉਹਨਾਂ ਸਕੂਲਾਂ ਵਾਲੇ ਕਦੇ ਕਦੇ ਹੁੰਦਾ ਕਿ ਵਿਧਾਨ ਸਭਾ ਦਾ ਸੈਸ਼ਨ ਦਿਖਾਉਣ ਲਈ ਲੈ ਜਾਂਦੇ। ਪਹਿਲਾਂ ਤਾਂ ਵੱਡੀ ਪੱਧਰ ਤੇ ਵਿਦਿਆਰਥੀਆਂ ਨੂੰ ਉੱਥੇ ਬੈਠਣ ਦਾ ਇੰਤਜ਼ਾਮ ਨਹੀਂ ਹੁੰਦਾ, ਵਿਧਾਨ ਸਭਾ 'ਚ ਬੜਾ ਔਖਾ ਹੁੰਦਾ ਤੇ ਨਾ ਹੀ ਇੱਦਾਂ ਦਾ ਕੋਈ ਮੌਕਾ ਮਿਲਦਾ। ਹੁਣ ਕਿਉਂਕਿ ਸੈਸ਼ਨ ਹੀ ਵਿਦਿਆਰਥੀਆਂ ਦੇ ਹੱਥ 'ਚ ਹੈ, ਆਪਣੇ ਆਪ 'ਚ ਇੱਕ ਕਮਾਲ ਦੀ ਐਗਜ਼ਾਮਪਲ ਹੈ ਔਰ ਇਹਦੀ ਚਰਚਾ ਮੈਨੂੰ ਲੱਗਦਾ ਸਮੁੱਚੇ ਪੰਜਾਬ ਦੇ ਵਿੱਦਿਅਕ ਸਿਸਟਮ 'ਚ, ਵਿਦਿਆਰਥੀਆਂ 'ਚ, ਅਧਿਆਪਕਾਂ 'ਚ ਹੋਏਗੀ ਹੋਏਗੀ। ਕੁਝ ਇਹਦੇ ਤੋਂ ਸਿੱਖਿਆ ਵੀ ਮਿਲੇਗੀ ਕਿ ਸਾਡੀ ਰਾਜਨੀਤੀ ਕਿਹੋ ਜਿਹੀ ਹੈ, ਜਿਹੜੇ ਯੁਵਾ ਚਿਹਰੇ ਆ, ਕੱਲ੍ਹ ਨੂੰ ਜਿਹੜੀ ਪੀੜ੍ਹੀ ਹੈ ਅੱਜ ਜਿਹੜੇ ਵਿਦਿਆਰਥੀ ਹੈ, ਇਹ ਵੀ ਸੁਨੇਹਾ ਹੈ ਕਿ ਕੱਲ੍ਹ ਨੂੰ ਇਹਨਾਂ 'ਚ ਮੁੱਖ ਮੰਤਰੀ ਬਣਨਗੇ, ਇਹਨਾਂ 'ਚ ਵਿਧਾਇਕ ਬਣਨਗੇ।
ਜੀ ਜੀ ਜੀ
ਇੱਕ ਬੜਾ ਚੰਗਾ ਉਪਰਾਲਾ ਹੈ। ਜੀ
ਜੀ ਸਿੱਧੂ ਸਾਹਿਬ, ਅੱਗੇ ਜ਼ਿਕਰ ਕਿਸਾਨਾਂ ਦਾ ਕਰ ਲੈਂਦੇ ਹਾਂ। ਕਿਸਾਨ ਜਿਸ ਤਰ੍ਹਾਂ ਆਪਾਂ ਅਕਸਰ ਜ਼ਿਕਰ ਕਰਦੇ ਰਹਿੰਦੇ ਹਾਂ, ਫਿਰ ਪਹਿਲਾਂ ਹੜ੍ਹਾਂ ਨੇ ਮਾਰਿਆ, ਫਿਰ ਜਿਹੜੇ ਮੀਂਹ ਪਏ ਉਹਨਾਂ ਨੇ ਕਿਸਾਨਾਂ ਨੂੰ ਮਾਰਿਆ, ਨਮੀ ਵੱਧ ਸੀ ਫਸਲ ਦੇ ਵਿੱਚ, ਚੁੱਕੀ ਨਹੀਂ ਗਈ, ਘੱਟ ਰੇਟ ਤੇ ਚੁੱਕੀ ਗਈ, ਉਹ ਮੁਸ਼ਕਲ ਆਈਆਂ। ਪਰ ਹੁਣ ਜਿਹੜੀ ਅਗਲੀ ਆ ਰਹੀ ਆਪਣੇ ਹਾੜੀ ਹੈ, ਉਸ ਨੂੰ ਲੈ ਕੇ ਬੜੀਆਂ ਸਮੱਸਿਆਵਾਂ ਨੇ, ਕਿਉਂਕਿ ਕਣਕ ਤਾਂ ਚਲੋ ਬਿਜਾਈ ਚੱਲ ਹੀ ਪਈ ਹੈ, ਪਰ ਖਾਦ ਨੂੰ ਲੈ ਕੇ, ਡੀਏਪੀ ਖਾਦ ਨੂੰ ਲੈ ਕੇ ਜਿਹੜੀ ਮੁਸ਼ਕਲ ਹੈ ਉਹ ਪਿਛਲੇ ਸਾਲ ਵੀ ਬਣੀ ਸੀ, ਇਸ ਸਾਲ ਵੀ ਜਿਉਂ ਦੀ ਤਿਉਂ ਬਣੀ ਹੋਈ ਹੈ। ਸੋ ਕਿਸਾਨ ਕਿਸੇ ਪਾਸਿਓਂ ਵੀ ਜੇ ਸਿੱਧੇ ਲਫ਼ਜ਼ਾਂ 'ਚ ਕਹੀਏ ਤਾਂ ਸੌਖੇ ਹੁੰਦੇ ਵਿਖਾਈ ਨਹੀਂ ਦੇ ਰਹੇ। ਕਿਵੇਂ ਦੇਖਦੇ ਹੋ ਇਸ ਨੂੰ?
ਜੀ ਪੰਜਾਬੀ ਪੰਜਾਬੀ ਦਾ ਜਿਹਨੂੰ ਕਹਿੰਦੇ ਕਿ ਕਿਸਾਨਾਂ ਦੀ ਜਾਨ ਕਦੇ ਵੀ ਸੌਖੀ ਨਹੀਂ ਹੁੰਦੀ, ਹਮੇਸ਼ਾ ਕੜਿੱਕੀ 'ਚ ਹੀ ਰਹਿੰਦੇ ਆ।
ਹੂੰ
ਪਹਿਲਾਂ ਤਾਂ ਕਿਤੇ ਫਸਲਾਂ ਦੀ ਸਾਂਭ ਸੰਭਾਲ, ਕਿਤੇ ਹੜ੍ਹਾਂ ਦਾ ਟਾਕਰਾ, ਕਿਤੇ ਕਿਤੇ ਜ਼ਮੀਨ ਰੁੜ ਗਈ, ਕਿਤੇ ਜਿਹੜੀ ਫਸਲ ਮੰਡੀ 'ਚ ਆ ਗਈ ਉਹ ਵਿਕਦੀ ਨਹੀਂ ਹੈਗੀ।
ਜੀ
ਤੇ ਹੁਣ ਜਿਸ ਤਰ੍ਹਾਂ ਦੀ ਸਥਿਤੀ ਬਣੀ ਹੋਈ ਹੈ, ਦੇਖੋ ਕਣਕ ਦੀ ਬਿਜਾਈ, ਪਹਿਲੀ ਗੱਲ ਤਾਂ ਮੈਂ ਕੱਲ੍ਹ ਕਿਸਾਨ ਆਗੂ ਨਾਲ ਗੱਲ ਕਰ ਰਿਹਾ ਸੀ ਕਿ ਹੜ੍ਹ ਮਾਰੇ ਖੇਤਰਾਂ 'ਚ ਜਿਹਨਾਂ ਦੀ ਜ਼ਮੀਨਾਂ ਦੇ ਉੱਤੇ ਰੇਤ ਚੜ੍ਹ ਗਈ ਹੈ, ਉਹ ਕਹਿੰਦੇ ਮੁਸ਼ਕਲ ਨਾਲ ਹੀ ਪੱਚੀ ਤੋਂ ਤੀਹ ਫੀਸਦੀ ਤੱਕ ਜਿਹੜੀ ਜ਼ਮੀਨ ਹੈ ਉਹ ਸਾਫ਼ ਹੋਏਗੀ ਬਿਜਾਈ ਤੋਂ ਪਹਿਲਾਂ ਪਹਿਲਾਂ, ਕਿਉਂਕਿ ਜਿਹੜਾ ਆਈਡਲ ਤੌਰ ਤੇ ਮੰਨਿਆ ਜਾਂਦਾ ਉਹ ਨਵੰਬਰ ਦਾ ਮਹੀਨਾ ਹੀ ਬਿਜਾਈ ਦਾ ਮੰਨਿਆ ਜਾਂਦਾ। ਉਸ ਤੋਂ ਬਾਅਦ ਬਿਜਾਈ ਲੇਟ ਹੋ ਜਾਂਦੀ ਹੈ, ਸਰਦੀ ਜ਼ੋਰ ਫੜ ਲੈਂਦੀ ਹੈ, ਫਿਰ ਉਹ ਫਸਲ ਹੁੰਦੀ ਵੀ ਨਹੀਂ ਕਿਸੇ ਢੰਗ ਦੀ, ਐਵੇਂ ਗੁਜ਼ਾਰੇ ਲਾਇਕ ਫਸਲ ਨਿਕਲਦੀ ਹੈ ਉਹਦੇ ਚੋਂ। ਸੋ ਇਹਦੇ ਚੱਲਦਿਆਂ ਉਹ ਕਹਿੰਦੇ ਵੀ ਪੱਚੀ ਤੀਹ ਫੀਸਦੀ ਮੁਸ਼ਕਲ ਨਾਲ ਜ਼ਮੀਨ ਸਾਫ਼ ਹੋਏਗੀ। ਤੇ ਜਿਹੜੀਆਂ ਜ਼ਮੀਨਾਂ ਦਰਿਆਵਾਂ 'ਚ ਹੜ੍ਹ ਗਈਆਂ, ਉਹ ਤਾਂ ਗੱਲ ਦਾ ਭੋਗ ਹੀ ਪੈ ਗਿਆ, ਉਹਦਾ ਕੀ ਹੋਏਗਾ ਕੀ ਨਹੀਂ ਹੋਏਗਾ, ਨਾ ਸਰਕਾਰ ਨੇ ਕੁਝ ਕੀਤਾ ਅਜੇ ਤੱਕ ਤੇ ਨਾ ਹੀ ਕਿਸਾਨਾਂ ਨੂੰ ਸਮਝ ਲੱਗ ਰਹੀ ਹੈ।
ਹੂੰ
ਪਰ ਰਿਪੋਰਟਾਂ ਵੀ ਜਿਹੜੀਆਂ ਆ ਰਹੀਆਂ ਨਾ, ਦੇਖੋ ਆਪਾਂ ਕਿਸਾਨਾਂ ਦੀ ਸਥਿਤੀ ਦਾ ਜ਼ਿਕਰ ਕਰ ਰਹੇ ਹਾਂ। ਫਾਰ ਐਗਜ਼ਾਮਪਲ ਅੱਜ ਹੁਸ਼ਿਆਰਪੁਰ ਜ਼ਿਲ੍ਹੇ ਦੀ ਇੱਕ ਰਿਪੋਰਟ ਹੈ, ਸਰਕਾਰ ਵੱਲੋਂ ਰਿਪੋਰਟ ਆਇਆ ਕਿ ਪਚਾਸੀ ਛਿਆਸੀ ਏਕੜ ਹੀ ਹੜ੍ਹਾਂ ਦੇ ਨਾਲ, ਦਰਿਆਵਾਂ ਦੇ ਨਾਲ ਜਿਹੜੀ ਕਿ ਰੁੜੀ ਹੈ।
ਹੂੰ
ਜਿਹੜਾ ਸੰਯੁਕਤ ਕਿਸਾਨ ਮੋਰਚਾ ਉਹਨਾਂ ਵੱਲੋਂ ਜਿਹੜੀ ਰਿਪੋਰਟ ਜਾਰੀ ਕੀਤੀ ਗਈ ਹੈ, ਉਹਨਾਂ ਮੁਤਾਬਕ ਇਹ ਹੈ ਕਿ ਦੋ ਢਾਈ ਸੌ ਏਕੜ ਜ਼ਮੀਨ ਹੁਸ਼ਿਆਰਪੁਰ ਦੇ ਦਰਿਆ ਦੇ ਵਿੱਚ ਰੁੜ ਗਈ ਹੈ। ਇੱਥੋਂ ਅੰਦਾਜ਼ਾ ਤੇ ਜਿਨ੍ਹਾਂ ਨੇ ਹੁਣ ਫਸਲ ਬੀਜਣੀ ਹੈ, ਡੀਏਪੀ ਖਾਦ ਦੀ ਆਪਾਂ ਗੱਲ ਕਰ ਰਹੇ ਹਾਂ।
ਜੀ
ਡੀਏਪੀ ਖਾਦ ਦਾ ਹਰ ਵਾਰ ਕਿਉਂ ਸਮੱਸਿਆ ਹੁੰਦੀ ਹੈ? ਸਰਕਾਰਾਂ ਬੜੀਆਂ ਦਾਅਵੇਦਾਰੀਆਂ ਕਰਦੀਆਂ, ਬੜਾ ਅਜੀਬ ਇਤਫਾਕ ਹੈ। ਕੇਂਦਰ ਕਹਿੰਦਾ ਜੀ ਹੜ੍ਹਾਂ ਦਾ ਪਹਿਲਾਂ ਪ੍ਰਬੰਧ ਨਹੀਂ ਕੀਤਾ ਗਿਆ, ਵਿਰੋਧੀ ਕਹਿੰਦੇ ਜੀ ਪਹਿਲਾਂ ਨਦੀਆਂ ਨਾਲੇ ਸਾਫ਼ ਨਹੀਂ ਕਰਾਏ ਗਏ ਤਾਂ ਹੜ੍ਹ ਆਏ। ਇੱਕ ਵੱਡਾ ਸਵਾਲ ਹੈ ਕਿ ਕਣਕ ਦੀ ਬਿਜਾਈ ਵੀ ਅਚਾਨਕ ਹੁੰਦੀ ਹੈ।
ਜੀ
ਕਣਕ ਦੀ ਬਿਜਾਈ ਲਈ ਡੀਏਪੀ ਖਾਦ ਚਾਹੀਦੀ ਹੈ, ਜਿਹੜੀਆਂ ਖਾਦਾਂ ਚਾਹੀਦੀਆਂ ਉਹ ਤਾਂ ਪਹਿਲਾਂ ਹੀ ਪਤਾ ਹੈ, ਫਿਰ ਕਿਉਂ ਹਰ ਵਾਰ ਕਿਸਾਨ ਦੇ ਨਾਲ ਇੱਦਾਂ ਬੇਰੁਖੀ ਦਾ ਵਤੀਰਾ ਕੀਤਾ ਜਾਂਦਾ?
ਬਿਲਕੁਲ।
ਉਹ ਕਿਤੇ ਟੱਕਰਾਂ ਮਾਰਦੇ ਆ, ਵਪਾਰੀਆਂ ਤੋਂ ਲੈਂਦੇ ਆ, ਮਹਿੰਗੇ ਭਾਅ ਖਰੀਦਦੇ ਆ, ਕਿਤੇ ਮਿਲਦੀ ਨਹੀਂ, ਜਾਂ ਕਈ ਜੇ ਕੁਛ ਜਿਹੜੀਆਂ ਸਹਿਕਾਰੀ ਸੁਸਾਇਟੀਆਂ ਉਹਨਾਂ 'ਚ ਖਾਦ ਆ ਵੀ ਜਾਂਦੀ ਹੈ ਤਾਂ ਉੱਥੇ ਕਿਸਾਨਾਂ 'ਚ ਹਫੜਾ ਦਫੜੀ ਮੱਚ ਜਾਂਦੀ ਹੈ ਕਿ ਅਸੀਂ ਨਾ ਰਹਿ ਜਾਈਏ।
ਜੀ ਜੀ ਹੂੰ
ਕਿਸਾਨਾਂ ਨਾਲ ਬੜਾ ਕੋਝਾ ਮਜ਼ਾਕ, ਯਾਨੀ ਕਣਕ ਦੀ ਬਿਜਾਈ ਤੋਂ ਲੈ ਲਓ, ਅੰਦਾਜ਼ਾ ਲਗਾ ਲਓ ਕਿ ਕਿਸਾਨ ਦੀ ਤਰਾਸਦੀ ਕੀ ਹੈ। ਅਜੇ ਕਣਕ ਦੀ ਬਿਜਾਈ ਲਈ ਡੀ ਏ ਪੀ ਖਾਦ ਦੀ ਤਲਾਸ਼ ਹੈ, ਕਣਕ ਵੱਡੀ ਹੋਏਗੀ, ਸਿਰੇ ਚੜ੍ਹੇਗੀ, ਗੜੇ ਪੈਣਗੇ ਨਹੀਂ ਪੈਣਗੇ, ਬਿਮਾਰੀਆਂ ਲੱਗਣਗੀਆਂ ਨਹੀਂ ਲੱਗਣੀਆਂ, ਯਾਨੀ ਬਿਜਾਈ ਵੇਲੇ ਉਹਦੀ ਜਾਨ ਕੜਕੀ ਜਾਏ ਕਿ ਡੀ ਏ ਪੀ ਖਾਦ ਕਿੱਥੋਂ ਲੈਣੀ ਹੈ, ਫਿਰ ਨੇਪਰੇ ਤੇ ਉਲਟਾ ਕਿਸਾਨ ਹੀ ਦੋਸ਼ੀ।
ਜੀ ਜੀ ਜੀ
ਕਦੇ ਕਿਸੇ ਨੇ ਕਿਹਾ ਕਿ ਡੀ ਏ ਪੀ ਖਾਦ ਨਹੀਂ ਮਿਲਦੀ, ਕਾਰਵਾਈ ਕਰੀ ਜਾਵੇ ਵਪਾਰੀਆਂ ਦੇ ਉੱਤੇ ਜਾਂ ਸਰਕਾਰ ਦੇ ਉੱਤੇ? ਹਾਂ, ਚਾਰ ਜਗ੍ਹਾ ਤੇ ਪਰਾਲੀ ਨੂੰ ਅੱਗਾਂ ਲੱਗ ਜਾਣ ਤਾਂ ਉੱਥੇ ਕਹਿੰਦਾ ਕਿ ਕੇਸ ਦਰਜ ਕਰ ਲਓ, ਬੜੀ ਵੱਡੀ ਜ਼ਿਆਦਤੀ ਕਰ ਰਹੇ, ਪ੍ਰਦੂਸ਼ਣ ਵਿਗਾੜ ਰਹੇ ਆ।
ਜੀ ਜੀ
ਜਿਹੜੇ ਕਿਸਾਨ ਦੀ ਫਸਲ ਹੀ ਨਹੀਂ ਹੋਏਗੀ, ਕੱਲ੍ਹ ਨੂੰ ਕਣਕ ਨੂੰ ਅੱਗਾਂ ਲੱਗਣਗੀਆਂ, ਉਦੋਂ ਜ਼ਰੂਰ ਸਾਰੇ ਅੱਗੇ ਆ ਜਾਣਗੇ, ਅਧਿਕਾਰੀ ਵੀ ਅੱਗੇ ਆ ਜਾਣਗੇ, ਸਰਕਾਰਾਂ ਵੀ ਕਹਿਣਗੀਆਂ ਕਿ ਛੇਤੀ ਜਿਹੜਾ ਹੈਗਾ ਕਾਰਵਾਈ ਕਰੋ ਜਿਹੜੇ ਕਿਸਾਨ ਨੇ ਕਣਕ ਦੀ ਫਸਲ ਨੂੰ ਨਾੜ ਨੂੰ ਅੱਗ ਲਾਈ ਹੈ।
ਜੀ ਸਿੱਧ
ਤੇ ਹੁਣ ਕਣਕ ਦੀ ਬਿਜਾਈ ਕਿੱਦਾਂ ਕਰੇ ਕਿਸਾਨ, ਇਹਦਾ ਜਵਾਬ ਕੌਣ ਦੇਵੇਗਾ? ਜੀ
ਜੀ ਜੀ ਸਿੱਧੂ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ। ਸੋ ਅਸੀਂ ਆਪਣੇ ਦਰਸ਼ਕਾਂ ਨੂੰ ਇੱਕ ਅਹਿਮ ਜਾਣਕਾਰੀ ਦੇ ਦਈਏ ਕਿ ਪੰਜਾਬ ਦੇ ਵਿੱਚ ਗਿਆਰਾਂ ਦਵਾਈਆਂ ਦੇ ਨਮੂਨੇ ਫੇਲ ਹੋਏ ਨੇ। ਹੈਰਾਨੀਜਨਕ ਗੱਲ ਇਹ ਹੈ ਕਿ ਇਹਨਾਂ ਗਿਆਰਾਂ ਦਵਾਈਆਂ ਦੇ ਜਿਹੜੇ ਨਮੂਨੇ ਫੇਲ ਹੋਏ ਨੇ, ਉਹ ਅਜਿਹੀਆਂ ਦਵਾਈਆਂ ਨੇ ਜਿਹੜੀਆਂ ਤੁਸੀਂ ਅਕਸਰ ਆਪਣੇ ਘਰਾਂ ਦੇ ਵਿੱਚ ਯੂਜ਼ ਕਰਦੇ ਹੋ, ਜਿਸ ਦੇ ਵਿੱਚ ਪੈਰਾਸੀਟਾਮੋਲ ਯਾਨੀ ਕਿ ਬੁਖਾਰ ਦੀ ਦਵਾਈ, ਇਸ ਤੋਂ ਇਲਾਵਾ ਦਰਦ ਦੀਆਂ ਉਹ ਟੈਬਲੇਟਸ ਜਿਹੜੀਆਂ ਆਪਾਂ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਲੈਂਦੇ ਆ, ਐਸਿਡਿਟੀ ਦੀਆਂ ਬਹੁਤ ਸਾਰੇ ਕੈਪਸੂਲ ਇਹੋ ਜਿਹੇ ਨੇ ਜਿਹੜੇ ਖਾਲੀ ਪੇਟ ਲੈਣ ਵਾਲੇ ਨੇ, ਉਹਨਾਂ ਦੇ ਨਮੂਨੇ ਫੇਲ ਹੋ ਚੁੱਕੇ ਨੇ। ਇਸ ਤੋਂ ਇਲਾਵਾ ਖੰਘ ਦੇ ਵੀ ਦੋ ਤੋਂ ਤਿੰਨ ਸਿਰਪ ਨੇ ਜਿਹੜੇ ਉਹਨਾਂ ਦੇ ਸੈਂਪਲ ਫੇਲ ਹੋ ਚੁੱਕੇ ਨੇ। ਇਸ ਦਾ ਮਤਲਬ ਇਹ ਹੈ ਕਿ ਜਿਹੜੀਆਂ ਦਵਾਈਆਂ ਅਸੀਂ ਰੈਗੂਲਰ ਲੈ ਰਹੇ ਹਾਂ, ਉਹ ਸਾਡੇ ਲਈ ਖਤਰਨਾਕ ਸਾਬਤ ਹੋ ਰਹੀਆਂ ਨੇ, ਜਿਸ ਦਾ ਵਿਸ਼ੇਸ਼ ਤੌਰ ਤੇ ਲਿਸਟ ਹੈ ਜਿਹੜੀ ਉਹ ਜਾਰੀ ਕਰਕੇ ਉਹਨਾਂ ਨੂੰ ਬੈਨ ਕਰਨ ਦੀ ਗੱਲ ਆਖੀ ਗਈ ਹੈ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ ਫਿਰ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।